ਕਨੇ ਮੱਥੇ ਸਿੱਟ ਕਨੇ ਉਹ ਬਹੁਤ ਪਹਿਲਾਂ ਤੋਂ ਹੈਸੀ ਆਉਂਦੀ ਸਮੇਂ ਸਮੇਂ ਅਨੁਸਾਰ ਬਾਬਾ ਬੁੰਡਾ ਜੀ ਤੋਂ ਲੈ ਕੇ ਇਹ ਪਰੰਪਰਾ ਚੱਲੀ ਆ ਰਹੀ ਕਿਸੇ ਵੇਲੇ ਮਹਾਂਤਾਂ ਦਾ ਵੀ ਕੰਮਾ ਇੱਥੇ ਰਿਹਾ ਪਰ ਸਾਡੇ ਮਹਾਨ ਜੁਰਬਾਂ ਤੇਖ ਵਿੱਚ ਵੀ ਜਾਣਾ ਪੈਂਦਾ ਕਿਉਂਕਿ ਉਥੇ ਸਿੱਖਾਂ ਦੀਆਂ ਕਈ ਵਾਰੀ ਜਥੇਬੰਦੀਆਂ ਦੀ ਮੰਗ ਹੁੰਦੀ ਤੇ ਸਮੁੱਚੇ ਦੌਰ ਤੇ ਅੰਦਰਲੇ ਪ੍ਰਬੰਧ ਨੂੰ ਮੈਂ ਬੇਨਤੀ ਕਰੂੰਗਾ ਕਿਉਂਕਿ ਸਾਡੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਹਿਬਾਨ ਵੀ ਸੁਯੋਗ ਤੇ ਆਂ ਕਿ ਸੰਭ ਜੀ ਅਰਦਾ ਜਿਹੜੇ ਉਸ ਸਮੇਂ ਸਿੰਘ ਸਹਿਬਾਨ ਨੂੰ ਸੇਵਾ ਪ੍ਰਬੋਤ ਹੋਈ ਇਸ ਮੌਕੇ ਲੈ ਕੇ ਆਪਣੇ ਬਚਨਾਂ ਦੇ ਕਰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਦੇ ਪਾਵਨ ਬਾਣੀ ਦਾ ਬਚਨ ਹੈ ਸੇਵਾ ਮੰਗੇ ਸਿਵ ਕੋ ਲਾਇਆ ਆਪਣੀ ਸੇਵ ਸਾਧੂ ਸੰਗ ਵਿੱਚ ਸਖਤੇ ਟੁੱਠੇ ਪਾਵ ਅ ਦੇਵ ਭਾਨਕ ਬ੍ਰਹਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਮਿਹਰਮਤ ਕਰਕੇ ਦੋ ਗੁਰਮੁਖ ਪਿਆਰੇ ਗਿਆਨੀ ਕੇਵਲ ਸਿੰਘ ਜੀ ਔਰ ਗਿਆਨੀ ਪ੍ਰਵਿੰਦਰਪਾਲ ਸਿੰਘ ਜੀ ਹੋਰਾਂ ਤੇ ਰਹਿਮਤ ਕੀਤੀ ਹੈ ਕਿ ਉਹਨਾਂ ਨੂੰ ਅੱਜ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਸਾਹਿਬ ਦੀ ਸੇਵਾ ਸੰਭਾਲਣ ਦਾ ਜੋਸ ਭਾਗਾ ਸਮਾ ਹੈ ਉਹ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਔਰ ਇੱਕ ਮਰਿਆਦਾ ਬਣਾਈ ਹੋਈ ਹੈ ਮਰਿਆਦਾ ਚੱਲੀ ਆਉਂਦੀ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਸੇਵਾ ਸੰਭਾਲਣ ਤੋਂ ਬਾਅਦ ਗੁਰਦੁਆਰਾ ਬਾਬਾ ਟਾਲਰਾ ਸਾਹਿਬ ਜੀ ਵਿਖਿਆ ਆ ਕੇ ਅਰਦਾਸ ਕਰਕੇ ਮੁਖਵਾਖ ਲੈ ਕੇ ਜੋ ਸਨਮਾਨ ਦੀ ਮਰਿਆਦਾ ਹੈ ਉਸ ਤੋਂ ਬਾਅਦ ਜਿਹੜੀ ਅੱਜ ਦੀ ਮਰਿਆਦਾ ਹੈ ਇਹ ਸੰਪੰਨ ਹੋ ਜਾਂਦੀ ਹੈ ਔਰ ਅੱਜ ਗੁਰਦੁਆਰਾ ਬਾਬਾ ਟਾਲਰਾ ਸਾਹਿਬ ਜੀ ਵਿਖੇ ਜੋ ਸਿੰਘ ਸਾਹਿਬ ਜੀ ਦੇ ਸੇਵਾ ਸੰਭਾਲ ਉਸ ਭਾਗੰਦ ਦੇ ਜਿਹੜੀ ਮਰਿਆਦਾ ਸੀ ਉਹ ਸੰਪੰਨ ਹੋਈ ਹੈ ਮੈਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਜੀ ਇਹਨਾਂ ਦੋਨਾਂ ਗੁਰਮੁਖ ਅਦੇਸ਼ ਇਸ ਤੇ ਮਿਹਰ ਭਰਿਆ ਹੱਥ ਰੱਖਣ ਔਰ ਗੁਰਮਰ ਯਾਦਾ ਜਿਹੜੀ ਹੈ ਉਹ ਬੜੀ ਹੀ ਚੜ੍ਹਦੀ ਕਲਾ ਇੱਕ ਇਕਾਗਰਤਾ ਦੇ ਨਾਲ ਉਦਮ ਦੇ ਨਾਲ ਸਤਿਗੁਰੂ ਜੀ ਨਿਭਾਉਣ ਦਾ ਬਲ ਬਖਸ਼ਿਸ਼ ਕਰਨ ਸਿੰਘ ਸਾਹਿਬ ਚੋਣ ਕਿਵੇਂ ਹੁੰਦੀ ਹੈ ਕਿੰਨੇ ਸਿੰਘ ਸਾਹਿਬ ਇਸਾ ਲੈਂਦੇ ਨੇ ਕਿਸ ਤਰੀਕੇ ਨਾਲ ਅ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਬਕ ਕਮੇਟੀ ਬਣਦੀ ਹੈ ਜਿਵੇਂ ਜਿਵੇਂ ਹਰਮੰਦਰ ਸਾਹਿਬ ਜੀ ਵਿਖੇ ਕੋਈ ਸਿੰਘ ਸਾਹਿਬ ਜੀ ਸੇਵਾ ਮੁਕਤ ਹੋ ਜਾਂਦੇ ਆ ਤੇ ਲੋੜ ਅਨੁਸਾਰ ਹੈਟ ਗ੍ਰੰਥੀ ਸੱਚਖੰਡ 치ਰ ਹਰਿਮੰਦਰ ਸਾਹਿਬ ਉਹ ਇੱਕ ਪੱਤਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਦੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਰ ਕਮੇਟੀ ਵਿੱਚ ਵਿਚਾਰ ਕੇ ਤੇ ਸਿੰਘ ਸਹਿਬਾਨ ਰੱਖਣ ਦੀ ਭਰਤੀ ਕਰਨ ਦੀ ਨਿਯੁਕਤ ਕਰਨ ਦੀ ਜਿਹੜੀ ਪ੍ਰਵਾਨਗੀ ਹੈ ਉਹ ਭੇਜਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸਬ ਕਮੇਟੀ ਬਣਾਈ ਜਾਂਦੀ ਹੈ ਜੋ ਜਿਹੜੇ ਜਿਹੜੇ ਉਮੀਦਵਾਰ ਉਹਦੇ ਵਿੱਚ ਭਾਗ ਲੈਂਦੇ ਨੇ ਉਹਨਾਂ ਦੀ ਜਿਹੜੀ ਇੰਟਰਵਿਊ ਹੈ ਉਹ ਲਈ ਜਾਂਦੀ ਹੈ ਔਰ ਜਿਹੜੇ ਇੰਟਰਵਿਊ ਜੋ ਸਫਲ ਹੁੰਦੇ ਨੇ ਉਹਨਾਂ ਦੇ ਨਾਵਾਂ ਦੇ ਉੱਤੇ ਜਿਹੜੀ ਮੋਹਰ ਹੈ ਉਹ ਸਬ ਕਮੇਟੀ ਵੱਲੋਂ ਲੱਗਦੀ ਹੈ ਉਪਰੰਤ ਫਿਰ ਜੋ ਜਿਹੜੀ ਉਹ ਸਬ ਕਮੇਟੀ ਦੀ ਸਾਈਨ ਕੀਤੀ ਹੋਈ ਜਿਹੜੀ ਪੱਤਰਕਾ ਹੁੰਦੀ ਹੈ ਉਹ ਅੰਤਰ ਕਮੇਟੀ ਕੋਲ ਭੇਜੀ ਜਾਂਦੀ ਹੈ ਅੰਤਰ ਕਮੇਟੀ ਆਪਣੀ ਮੀਟਿੰਗ ਕਰਕੇ ਉਹਦੇ ਫੈਸਲੇ ਵਿੱਚ ਜਿਹੜੀ ਹੈ ਉਹ ਗ੍ਰੰਥੀ ਸਿੰਘ ਸਾਹਿਬ ਨਿਯੁਕਤ ਕਰਨ ਵਾਸਤੇ ਜਿਹੜਾ ਫੈਸਲਾ ਹੈ ਉਹ ਕਰਦੀ ਹੈ ਉਪਰੰਤ ਸਮਾਨ ਨਿਗਤ ਕਰਕੇ ਤੇ ਜਿਵੇਂ ਅੱਜ ਸੇਵਾ ਸੰਭਾਲ ਸਮਾਗਮ ਹੋਇਆ ਇਹ ਜਿਹੜਾ ਸੇਵਾ ਸੰਭਾਲ ਸਮਾਗਮ ਹੈ ਉਹ ਕੀਤਾ ਜਾਂਦਾ ਹੈ ਔਰ ਬਾਕੀ ਸਾਰੀ ਮਰਿਆਦਾ ਜਵਾਬਦੀ ਨ ਦੇਖੀਏ ਇਹ ਸਾਰੇ ਜਿਹੜੀ ਮਰਿਆਦਾ ਹੈ ਇਹ ਨਵਾਈ ਜਾਂਦੀ ਹੈ ਸਟਾਫ ਹੁਣ ਸੇਵਾ ਵਾਸਤੇ ਸਿੰਘ ਸਾਹਿਬ ਦੀ ਗਿਣਤੀ ਸਭ ਪੂਰਨ ਹੋ ਗਈ ਤਾਂ ਇਹ ਹੋਸਿੰਗ ਸਰਵਿਸ ਦੀ ਗ੍ਰੋਥ ਹੈ ਅ ਠੀਕ ਹੈ ਸਮੇਂ-ਸਮੇਂ ਜੋ ਕਿ ਲੋੜ ਉਸਾਰ ਜਿਹੜੀ ਭਰਤੀ ਹੈ ਜਿਹੜੀ ਨਿਯੁਕਤੀ ਹੈ ਉਹ ਹੁੰਦੀ ਰਹਿੰਦੀ ਹੈ ਤੇ ਬਾਕੀ ਸੰਗਤ ਦੇ ਵਿੱਚ ਸੰਗਤ ਦੇ ਬਰਾਵੇ ਤੇ ਵਿਮਨਜੋਗ ਸਿੰਘ ਸਾਹਿਬ ਜੀ ਨੇ ਸੰਗਠ ਚ ਜਾਣਾ ਹੁੰਦਾ ਹੈ ਪ੍ਰਚਾਰ ਵਾਸਤੇ ਵੀ ਜਾਣਾ ਹੁੰਦਾ ਹੈ ਤੇ ਬਾਕੀ ਲੋੜ ਅਨਸਾਰ ਫਿਲਹਾਲ ਜਿਹੜੀ ਅੱਜ ਨਿਯੁਕਤਿਆ ਹੋਣ ਦਾ ਵੀ ਲੋੜ ਹੈ ਉਹ ਸੰਪੂਰਨ ਹੋਈ ਹੈ ਅੱਗੇ ਜਿਵੇਂ ਜਿਵੇਂ ਸਤਿਗੁਰੂ ਹੁਕਮ ਕਰਨਗੇ ਤੇਵੇਂ ਤੇ ਕਾਰ ਚੱਲਦੀ ਰਹੇਗੀ